ਦੋਸਤੋ ਅੱਜ 3 ਫਿਬਰੂਰੀ ਇਸ ਵਕਤ ਟਾਈਮ ਹੋ ਗਿਆ 12:30 ਆ ਮੇਰੇ ਪਿੱਛੇ ਜਿਹੜਾ ਇੱਥੇ ਨਗਰ ਪੰਚਾਇਤ ਨਡਾਲਾ ਦਾ ਦਫ਼ਤਰ ਆ ਅਸੀਂ ਸਾਰੇ 11 ਕਾਉਂਸਲਰਜ਼ ਦਾ ਹਾਊਸ ਆ ਤੇ 12ਵੀਂ ਵੋਟ ਬਤੌਰ ਐਮਐਲਏ ਮੇਰੀ ਆ ਅਸੀਂ 12 ਦੇ 12 ਆਦਮੀ ਵੋਟਰਸ ਪੂਰੇ 11 ਵਜੇ ਅੰਦਰ ਹਾਲ ਵਿੱਚ ਪਹੁੰਚ ਜਾਂਦੇ ਆ ਬਲਕਿ 11 ਵਜੇ ਤੋਂ ਪਹਿਲਾਂ ਪਹੁੰਚ ਜਾਂਦੇ ਆ ਔਰ ਉੱਥੇ ਸਭ ਤੋਂ ਪਹਿਲਾਂ ਪਹਿਲਾਂ ਤਾਂ ਅਫਸਰ ਸਾਹੀ ਜਿਹੜੀ ਆ ਉਹ ਬੜੇ ਫੋਨ ਫਾਨ ਸੁਣਦੀ ਇੱਧਰ ਉੱਧਰ ਕਰਕੇ ਮੈਂ ਕਿਹਾ ਜੇ ਸਾਡੇ ਸਾਰਿਆਂ ਨੇ ਫੋਨ ਬਾਹਰ ਰਖਾਏ ਤੇ ਆਪਣੇ ਵੀ ਫੋਨ ਸਾਰੇ ਬਾਹਰ ਰੱਖੋ। ਔਰ ਉਸ ਤੋਂ ਬਾਅਦ ਮੀਟਿੰਗ ਬੜੀ ਮੁਸ਼ਕਲ ਨਾਲ ਕੰਡਕਟ ਕਰਨੀ ਸ਼ੁਰੂ ਕਰਦੇ ਨੇ। ਪਹਿਲਾਂ ਹਾਜ਼ਰੀ ਲੱਗਦੀ ਸਾਰੇ 12 ਜਿਹੜੇ ਪ੍ਰੈਜ਼ੈਂਟ ਵੋਟਰਸ ਨੇ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਸੌਂ ਚੁਕਾਈ ਜਾਂਦੀ ਇੱਕ ਇੱਕ ਫਾਰਮ ਦਿੱਤਾ ਜਾਂਦਾ ਸੌਂ ਵੀ ਚੱਕੀ ਜਾਂਦੀ ਹੈ। ਉਸ ਤੋਂ ਬਾਅਦ ਜੋ ਅਸਲ ਵਾਪਰੇ ਅੰਦਰ ਤੁਹਾਡਾ ਨਾਮ ਮੈਂ ਸ਼ੇਅਰ ਕਰ ਰਿਹਾ। ਇਹ ਸਾਰਿਆਂ ਨੂੰ ਦੱਸਣਾ ਇੱਥੇ ਜ਼ਰੂਰੀ ਆ ਕਿ ਕਾਂਗਰਸ ਪਾਰਟੀ ਨਾਲ ਅਸੀਂ ਸੱਤ ਵੋਟਰ ਆ ਤੇ ਦੂਸਰੇ ਪਾਸੇ ਇੱਕ ਆਜ਼ਾਦ ਮਿਲਾ ਕੇ ਅੱਜ ਜਿਹੜੀ ਬੋਕਰ ਪਾਰਟੀ ਆ ਉਹ ਪੰਜ ਵੋਟਰ ਨੇ ਔਰ ਇੱਥੇ ਯਾਦ ਰਹੇ ਕਿ ਇੱਕ ਵਾਰ ਪਹਿਲਾਂ ਚੋਣ ਮੁਲਤਵੀ ਕੀਤੀ ਜਾ ਚੁੱਕੀ ਇਸ ਨਗਰ ਪੰਚਾਇਤ ਨਡਾਲਾ ਦੀ 20 ਤਾਰੀਖ ਨੂੰ ਔਰ ਉਸ ਤੋਂ ਬਾਅਦ ਅੱਜ ਤੇ 13 ਦਿਨ ਬਾਅਦ ਬੜੇ ਪ੍ਰੈਸ਼ਰ ਪਾ ਕੇ ਇਲੈਕਸ਼ਨ ਮੀਟਿੰਗ ਰੱਖੀ ਗਈ ਸੀ ਪ੍ਰਧਾਨ ਤੇ ਉਮੀਦਵਾਰ ਚੁਣਨ ਵਾਸਤੇ ਲੇਕਿਨ ਤੁਹਾਨੂੰ ਮੈਂ ਜਿੱਦਾਂ ਕਿਹਾ ਕਿ ਹਾਜ਼ਰੀ ਲੱਗ ਗਈ ਸੌ ਚੁਕਾਈ ਗਈ ਤੇ ਬਾਅਦ ਵਿੱਚ ਜਿਹੜਾ ਤਹਿਸੀਲਦਾਰ ਰਿਟਰਨਿੰਗ ਆਫੀਸਰ ਸੀਗਾ ਉਹ ਕਹਿੰਦਾ ਜੀ ਮੈਂ 1 ਮਿੰਟ ਆਇਆ ਜਰਾ ਟਾਇਲਟ ਜਾ ਕੇ ਕਿ ਪਤਾ ਨਹੀਂ ਇੱਧਰ ਬਾਹਰ ਜਾ ਕੇ ਮੈਂ ਆਇਆ ਉਹ ਐਸਾ ਗਿਆ ਗੁੱਲੀ ਹੋ ਗਿਆ ਉਹ ਲੱਭਾ ਹੀ ਨਹੀਂ ਗਿਆ ਤੇ ਜਿਹੜੇ ਇੱਥੇ ਇਹਨਾਂ ਦੇ ਕਾਉਂਸਲਰ ਸੀ ਉਹਨਾਂ ਨੇ ਐਵੇਂ ਇੱਕ ਕਾਰਵਾਈ ਪਾਉਣੀ ਸੀ ਕਿਉਂਕਿ ਇਹਨਾਂ ਨੇ ਹੁਣ ਲਿਖਣਾ ਆਲਟੀਮੇਟਲੀ ਹੋਊਗਾ ਕਿ ਅੱਜ ਦੀ ਮੀਟਿੰਗ ਜਿਹੜੀ ਆ ਪੋਸਟਪੋਨ ਕੀਤੀ ਅਸੀਂ ਉਹਦੇ 'ਚ ਕੋਈ ਝਗੜੇ ਦਾ ਖਤਰਾ ਪੈਦਾ ਹੋ ਰਿਹਾ ਕੋਈ ਝਗੜਾ ਨਹੀਂ ਸੀ ਹੋ ਰਿਹਾ ਸਿਰਫ ਥੋੜੇ ਜਿਹੇ ਜਿਹੜੇ ਆਮ ਆਦਮੀ ਦੇ ਕਾਉਂਸਲਰ ਸੀਗੇ ਉਹਨਾਂ ਨੂੰ ਬਾਹਰੋਂ ਸਿਖਾਇਆ ਗਿਆ ਸੀਗਾ ਕਿ ਤੁਸੀਂ ਆਣ ਕੇ ਕਹੋ ਜੀ ਸਾਨੂੰ ਡਰਾਉਂਦੇ ਨੇ ਜੀ ਸਾਨੂੰ ਧਮਕ ਉਹ ਜਿਹੜੇ ਬੰਦਿਆਂ ਦੇ ਉੱਤੇ ਪੰਜ ਮੁਕੱਦਮੇ ਦਰਜ ਹੋਏ ਹੋਣ ਸਰਕਾਰ ਵੱਲੋਂ ਜਿਹੜਾ ਆਦਮੀ ਆਪ 4 ਮਹੀਨੇ ਅੰਦਰ ਆ ਹੋਵੇ ਅਸੀਂ ਡਰਾਵਾਂਗੇ ਇਹਨਾਂ ਲੋਕਾਂ ਨੂੰ ਨਾਲੇ ਸਾਡੀ ਫਿਕਰਤ ਨਹੀਂ ਆ ਇਦਾਂ ਦੀ ਕਿਸੇ ਨੂੰ ਡਰਾਉਣ ਦੀ ਅਸੀਂ ਸਾਹਮਣੇ ਖੜ ਕੇ ਲੜਨ ਵਾਲੇ ਬੰਦਿਆਂ ਦੇ ਵਿੱਚੋਂ ਔਰ ਅੱਜ ਫਿਰ ਇੱਕ ਕਾਇਰਤਾ ਦਾ ਸਬੂਤ ਦਿੰਦੇ ਆ ਕੰਪਲੀਟ ਜਿਹਨੂੰ ਕਹਿੰਦੇ ਆ ਐਬਜੈਕਟ ਸਰੈਂਡਰ ਕਹਿੰਦੇ ਆ ਅੰਗਰੇਜ਼ੀ ਵਿੱਚ ਇਦਾਂ ਹੱਥ ਖੜੇ ਕਰਕੇ ਆਪਣੀ ਹਾਰ ਕਬੂਲ ਕੇ ਅੱਜ ਬਿਲਕੁਲ ਬਿਨਾਂ ਇਤਲਾਾ ਕੀਤੇ ਜਿਹੜਾ ਰਿਟਰਨਿੰਗ ਆਫਿਸਰ ਸੀ ਤਹਿਸੀਲਦਾਰ ਉਹ ਫੇਰ ਮੀਟਿੰਗ ਹਾਲ ਚੋਂ ਭੱਜ ਕੇ ਆ ਜੀ ਦੁਦਾ ਕਹਿੰਦੇ ਕਿ ਡਰਪੋਕਾਂ ਦੀ ਤਰ੍ਹਾਂ ਭੱਜ ਗਿਆ ਔਰ ਇੱਥੇ ਵਸਦੀ ਇਹ ਉਹੀ ਤਹਿਸੀਲਦਾਰ ਆ ਜਿਨੇ ਜਦੋਂ 20 ਤਰੀਕ ਨੂੰ ਮੀਟਿੰਗ ਪੋਸਟਪੋਨ ਕਰਨੀ ਸੀ ਉਹ ਦਿਨੇ ਨੇ ਕੀ ਕੀਤਾ ਜੀ ਮੀਟਿੰਗ ਵਿੱਚ ਮੀਟਿੰਗ ਚ ਹੋਣ ਤੋਂ ਪਹਿਲਾਂ ਅਖੇ ਜੀ ਤਹਿਸੀਲਦਾਰ ਦਾ ਬਲੱਡ ਪ੍ਰੈਸ਼ਰ ਵੱਧ ਗਿਆ ਉਹਨੂੰ ਉਹ ਹਾਰਟ ਦਾ ਮਰੀਜ਼ ਹੋ ਗਿਆ ਤੇ ਉਹ ਜਾ ਕੇ ਜਲੰਧਰ ਤਹਿਸੀਲਦਾਰ ਸਰਕਾਰੀ ਪੁਲੱਥ ਦਾ ਵਾ ਸਬ ਡਿਵੀਜ਼ਨਲ ਹਸਪੀਟਲ ਪੁਲੱਥ ਵਿੱਚ ਬਕਾਇਦਾ ਤੌਰ ਤੇ ਆਪਰੇਸ਼ਨਲ ਆ ਉੱਥੇ ਸਰਟੀਫਿਕੇਟ ਉੱਥੇ ਡਾਕਟਰ ਨੂੰ ਨਹੀਂ ਦਿਖਾਇਆ ਇੱਕ ਜਾ ਕੇ ਜਲੰਧਰ ਪ੍ਰਾਈਵੇਟ ਹਸਪੀਟਲ ਹੈ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਦੀ ਕੋਈ ਖਾਸ ਰੈਕਗਨੀਸ਼ਨ ਨਹੀਂ ਨਹੀਂ ਗਈ ਉੱਥੋਂ ਇੱਕ ਮੈਡੀਕਲ ਸਰਟੀਫਿਕੇਟ ਪੇਸ਼ ਕਰਕੇ ਕਹਿਤਾ ਕਿ 20 ਤਰੀਕ ਦੀ ਮੀਟਿੰਗ ਅਸੀਂ ਪੋਸਟਪੋਨ ਕਰਦੇ ਆ ਔਰ ਅੱਜ ਤਾਂ ਕੋਈ ਸਾਨੂੰ ਰੀਜ਼ਨ ਵੀ ਨਹੀਂ ਦੱਸਿਆ ਚੋਰਾਂ ਦੀ ਤਰ੍ਹਾਂ ਆਏ ਚੋਰਾਂ ਦੀ ਤਰ੍ਹਾਂ ਖੁਸ-ਖੁਸ ਖੁਸ-ਖੁਸ ਕਰਕੇ ਤੇ ਭੱਜ ਗਏ ਬਿਨਾਂ ਸਾਨੂੰ ਕਿਸੇ ਕੋਈ ਇਤਲਾਹ ਕੀਤੇ ਅੱਜ ਮੀਟਿੰਗ ਜਿਹੜੀ ਆ ਫਿਰ ਪੋਸਟਪੋਨ ਕੀਤੀ ਗਈ ਲੇਕਿਨ ਉਹ ਕਹਿੰਦੇ ਆ ਕਾਲਪੁਰਖ ਪ੍ਰਮਾਤਮਾ ਈਸ਼ਵਰ ਅੱਲਾ ਗੋਡ ਉਹ ਬਹੁਤ ਬਿਆਨ ਤੇ ਆ ਆ ਜਿੰਨੇ ਮੇਰੇ ਨਾਲ ਇੱਥੇ ਹੁਣ ਕਾਉਂਸਲਰਸ ਤੁਸੀਂ ਦੇਖ ਨਹੀਂ ਸਕਦੇ ਸਾਡੀਆਂ ਭੈਣਾਂ ਪਿੱਛੇ ਖੜੀਆਂ ਨੇ ਅਸੀਂ ਸੱਤ ਦੇ ਸੱਤ ਪੂਰੇ ਦੇ ਪੂਰੇ ਅਟਲ ਇੱਕ ਚਟਾਨ ਦੀ ਤਰ੍ਹਾਂ ਤੇ ਖੜੇ ਆਂ ਔਰ ਅਸੀਂ ਜਿੱਦਣ ਵੀ ਇਲੈਕਸ਼ਨ ਕਰਾਉ ਉਹ ਕੀ ਸਰਕਾਰ ਅਨਲੈਸ ਕੋਈ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਕਰ ਦੇਣ ਬਹੁਤ ਨੋਟਿਸ ਭੇਜੇ ਮੈਂ ਜਿਸ ਦਿਨ ਗਵਰਨਰ ਸਾਹਿਬ ਨੂੰ ਮਿਲਿਆ ਤੁਹਾਨੂੰ ਦੱਸਿਆ ਕਿ 25 ਸਾਲ ਜਮ੍ਹਾਂ ਬੰਦੀ ਕੱਢ ਕੇ ਸਾਡੇ ਮੈਂਬਰ ਸਾਹਿਬ ਆ ਐਕਸਪੋਜੀ ਖੜੇ ਨੇ ਸਾਰਾ ਆਤਮਾ ਸਿੰਘ ਜੀ ਖਖ ਐਕਸ ਫੌਜੀ ਨੇ ਗਵਰਨਮੈਂਟ ਆਫ ਇੰਡੀਆ ਦੇ EMPLOYEE ਨੇ 25 ਸਾਲ ਜਮਾਂਬੰਦੀ ਕੱਢ ਕੇ ਇਹਨਾਂ ਨੋਟਿਸ ਦਾ ਤੁਹਾਡੇ ਤੇ ਨਜਾਇਜ਼ ਤੁਹਾਡੇ ਕੋਲ ਨਜਾਇਜ਼ ਕਬਜ਼ਾ ਵਾ ਉਹ ਨਜਾਇਜ਼ ਕਬਜ਼ਾ ਜਿਹੜੀ ਸਾਡੀ ਉਧਰਲੀ ਸਾਈਡ ਕੁਟੀਆਂ ਵਾਲੀ ਸਾਈਡ ਹੈਗੀ ਆ ਰਾਪੁਰ ਰਾਈਆਂ ਵਾਲੀ ਸਾਈਡ ਆ ਉਹਦੇ ਤੇ ਨਜਾਇਜ਼ ਕਬਜ਼ਾ ਨਗਰ ਪੰਚਾਇਤ ਵੱਲੋਂ ਗੁੰਮਸ਼ੁਦਾ ਗੈਰ ਕਾਨੂੰਨੀ ਬੰਦਿਆਂ ਨੂੰ ਨਜਾਇਜ਼ ਕਬਜ਼ਾ ਆਪ ਕਰਵਾਇਆ ਜਾ ਰਿਹਾ ਵਾ ਤੇ ਜਿਹੜਾ ਇੱਕ ਫੌਜੀ ਤੇ ਸੈਂਟਰਲ ਗਵਰਨਮੈਂਟ ਦਾ EMPLOYEE ਆ ਉਹ ਕਹਿੰਦਾ ਜੀ 25 ਸਾਲ ਪਹਿਲਾਂ ਜਮਾਂਬੰਦੀ ਇੱਕ ਸਾਡੇ ਕੌਂਸਲਰ ਜਿਹਨਾਂ ਦਾ ਪੈਲੇਸ ਸੀ ਉਹਨਾਂ ਨੂੰ ਡਰਾਇਆ ਧਮਕਾਇਆ ਅਸੀਂ ਸਾਰੇ ਏਦਾਂ ਝੁਕਣ ਵਾਲੇ ਕਬਰੌਣ ਵਾਲੇ ਤੇ ਡਰਨ ਵਾਲੇ ਨਹੀਂ ਗਏ ਇਲੈਕਸ਼ਨ ਜਿੱਤ ਹਾਰ ਜਿਹੜੀ ਆ ਨਾ ਉਹ ਇੱਕ ਪ੍ਰਕਿਰਿਆ ਦਾ ਹਿੱਸਾ ਵਾ ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਰ ਤੋਂ ਇੰਨੇ ਭੱਜਦੇ ਕਿਉਂ ਆ ਤੁਸੀਂ 10 13 ਚੋਂ 10 ਸੀਟਾਂ ਹਾਰੇ ਪਾਰਲੀਮੈਂਟ ਦੀਆਂ ਆਪਾਂ ਕੋਈ ਸਬਕ ਨਹੀਂ ਸਿੱਖਿਆ ਅੱਜ ਕਿੰਨੇ ਕਿ ਸਾਰੇ ਪੰਜਾਬ ਦੀਆਂ ਕੌਂਸਲਰਾਂ ਸਾਰੇ ਪੰਜਾਬ ਦੀਆਂ ਜਿਹੜੀਆਂ ਹੈਗੀਆਂ ਨੇ ਮਿਊਨਿਸਪਲ ਕਮੇਟੀਆਂ ਉਹ ਸਾਡੀਆਂ ਹੋਣੀਆਂ ਚਾਹੀਦੀਆਂ ਨੇ ਜੋ ਅੰਮ੍ਰਿਤਸਰ ਚ ਬੁਰਸ਼ਾਗਰਦੀ ਹੋਈ ਉਸ ਤੋਂ ਬਾਅਦ ਜੋ ਫਗਵਾੜੇ ਦੇ ਵਿੱਚ ਗੁੰਡਾਗਰਦੀ ਕਰਕੇ ਤੁਸੀਂ ਇਲੈਕਸ਼ਨ ਨੂੰ ਹਾਈਜੈਕ ਕਰ ਲਿਆ ਵਾ ਜਾਂ ਦੂਜੀਆਂ ਕਮੇਟੀਆਂ ਨੂੰ ਆਪਣੇ ਕਬਜ਼ੇ 'ਚ ਕਰ ਲਿਆ ਲੋਕਾਂ ਦੇ ਦਿਲ ਥੋੜੋ ਤੁਸੀਂ ਜਿੱਤ ਸਕਦੇ ਹੋ ਲੋਕਾਂ ਦੇ ਦਿਲ ਤਾਂ ਕੋਈ ਚੰਗਿਆਈ ਨਾਲ ਨੇਕ ਨੀਤੀ ਨਾਲ ਕਿਸੇ ਕੰਮ ਨਾਲ ਜਿੱਤੇ ਜਾ ਸਕਦੇ ਨੇ ਸੋ ਇੱਕ ਵਾਰ ਨਡਾਲੇ ਦੇ ਮੈਦਾਨ 'ਚੋਂ ਫੇਰ ਭੱਜ ਗਏ ਨੇ ਪਗੋੜੇ ਚੋਰ ਪਗੋੜੇ ਨਹੀਂ ਹੁੰਦੇ ਜਿੰਦਾ ਵੀ ਅਸੀਂ ਹਾਰ ਮੰਨ ਲਈ ਆਪਣੀ ਤੇ ਸਰਕਾਰੀ ਅਮਲੇ ਦਾ ਤੰਤਰ ਦਾ ਪੁਲਿਸ ਦਾ ਲੈ ਕੇ ਕੋਈ ਫਰਜੀ ਜੀ ਝੂਠੀ ਕਹਾਣੀ ਬਣਾਉਣਗੇ ਤੇ ਲਿਖ ਦੇਣਗੇ ਜਿਕੇ ਹਾਲਾਤ ਬੜੇ ਖਰਾਬ ਕੋਈ ਹਾਲਾਤ ਖਰਾਬ ਨਹੀਂ ਸੀ ਅਸੀਂ ਸਾਰੇ ਬੈਠੇ ਆ ਬਹੁਤ ਪੁਲਿਸ ਨੇ ਅੰਦਰ ਬੰਦੋਬਸਠ ਠੀਕ ਕੀਤਾ ਹੋਇਆ ਸੀਗਾ ਕੋਈ ਕਿਸੇ ਤਰ੍ਹਾਂ ਦਾ ਕੋਈ ਅਸੀਂ ਤਾਂ ਬਿਲਕੁਲ ਮੈਂ ਆਪਣੇ ਕਾਉਂਸਲਰ ਨੂੰ ਔਰ ਸਾਰਿਆਂ ਨੇ ਕਿਹਾ ਸੀ ਸ਼ਾਂਤ ਰਹਿਣਾ ਉੱਚੀ ਆਵਾਜ਼ ਵਿੱਚ ਕੋਈ ਗੱਲ ਨਹੀਂ ਕੀਤੀ ਸਾਰੇ ਮੋਬਾਈਲ ਫੋਨ ਅਸੀਂ ਬਾਹਰ ਛੱਡ ਕੇ ਸੀਗੇ ਇਹਦੇ باوجود ਵੀ ਇਲੈਕਸ਼ਨ ਨਹੀਂ ਕਰਾਉਂਦੇ ਤਾਂ ਮੈਂ ਸਮਝਦਾ ਕਿ ਇਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਪੋਲਿਟੀਕਲ ਬੈਂਕਰਪਸੀ ਕੋ ਦਿਵਾਲੀਆਪਨ ਜਦੋਂ ਨਿਕਲ ਜਵੇ ਉਹ ਅੱਜ ਇਹਨਾਂ ਦੇ ਨਾਲ ਮੈਂ ਵਾਪਰਿਆ ਦੇਖਿਆ ਵਾ ਸੋ ਨਡਾਲੇ ਦੀ ਸਾਰੀ ਇਹ ਸੰਗਤ ਅੱਜ ਵੀ ਸਾਡੇ ਵਿਰਾਜਮਾਨ ਨੇ ਇਹਨਾਂ ਦਾ ਮੈਂ ਸਾਰੇ ਜਿੰਨੇ ਤੁਸੀਂ মিডিਆ ਦੇ ਸਤਕਾਰਯੋਗ ਸੱਜਣ ਖੜੇ ਨੇ ਮੈਂ ਉਹਨਾਂ ਦਾ ਬੜਾ ਮਸ਼ਕੂਰ ਆਂ ਔਰ ਸਾਰੀ ਐਡਮਿਨਿਸਟ੍ਰੇਸ਼ਨ ਥੱਲੀ ਥੱਲਣਾ ਅਮਲਾ ਅਫਸਰ ਸ਼ਹੀਦ ਆਓ ਸਾਡੇ ਨਾਲ ਉਹਨਾਂ ਨੂੰ ਪਤਾ ਕਿ ਸਾਡੇ ਅਫਸਰ ਸਿਆਸੀ ਦਬਾਅ 'ਚ ਗਲਤ ਕੰਮ ਕਰ ਰਹੇ ਨੇ ਮੈਂ ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਸਟ ਬਿਕੋਜ਼ ਪ੍ਰੋਟੈਸਟ ਬਣਦਾ ਸਾਡਾ ਆਦਰਵਾਇਜ਼ ਕੋਈ ਸਾਨੂੰ ਸ਼ੌਂਕ ਨਹੀਂਗਾ ਕਿ ਐਵੇਂ ਅਸੀਂ ਬਿਨਾਂ ਵਜ੍ਹਾ ਪ੍ਰੋਟੈਸਟ ਕਰਦੇ ਰਹੀਏ ਮੈਂ ਸਾਰੇ ਸਤਕਾਰਯੋਗ ਸਾਥੀਆਂ ਨੂੰ ਕਹੂੰਗਾ ਕਿ ਦੋ ਕਿਨਾਰੇ ਲਾਉਣੇ ਜਿਆਦਾ ਨਹੀਂ ਲਾਉਂਦੇ ਔਰ ਆਪਾਂ ਇਹ ਪ੍ਰੋਟੈਸਟ ਕਰਕੇ ਅੱਜ ਦੀ ਗੱਲ ਲਾਈਵ ਨੂੰ ਸਮਾਪਤ ਕਰ ਦੇਣਾ ਅਸੀਂ ਹਾਈ ਕੋਰਟ ਗਏ ਆ ਮਾ ਪੁੱਲ ਚੁਲਿਆ ਸੀਗਾ ਹਾਈ ਕੋਰਟ ਹਾਈ ਕੋਰਟ ਹਾਈ ਕੋਰਟ ਗਏ ਹੋਏ ਆ ਔਰ ਹਾਈ ਕੋਰਟ ਦੇ ਔਨਰੇਬਲ ਜੱਜ ਸਾਹਿਬ ਨੂੰ ਅੱਜ ਅਸੀਂ ਇਤਲਾਹ ਕਰਤੀ ਆਪਣੇ ਐਡਵੋਕੇਟ ਨੂੰ ਕਿ ਅਸੀਂ 11 ਵਜੇ ਹਾਜ਼ਰ ਸੀਗੇ ਤੇ 12 ਵਜੇ ਤੱਕ ਇੱਥੇ ਕੋਈ ਕਾਰਵਾਈ ਨਹੀਂ ਹੋਈ ਹਾਜ਼ਰੀ ਲਾ ਕੇ ਤੇ ਉਹ ਤੁਹਾਡੇ ਸੋਚ ਕੇ ਆ ਕੇ ਭੱਜ ਗਏ ਨੇ ਅਫਸਰ ਉਹਨਾਂ ਨੇ ਹਾਈ ਕੋਰਟ ਵਿੱਚ ਆਪਣਾ ਪੱਖ ਰੱਖਿਆ ਹਾਈ ਕੋਰਟ ਨੇ ਹੁਣ ਕੇਸ ਸਾਡਾ ਕੱਲ ਤੇ ਰੱਖ ਦਿੱਤਾ ਕੱਲ ਸਵੇਰ ਤੇ ਸਰਕਾਰ ਨੂੰ ਬੁਲਾਇਆ ਐਡਵੋਕੇਟ ਜਨਰਲ ਨੂੰ ਕਿ ਆਓ ਸਾਨੂੰ ਹਲਫੀਆ ਬਿਆਨ ਦੀ ਸ਼ਕਲ ਵਿੱਚ ਦਿਓ ਕਿ ਇਲੈਕਸ਼ਨ ਤੁਸੀਂ ਕਿਦੋਂ ਕਰਵਾਓਗੇ ਸੋ ਮੈਨੂੰ ਲੱਗਦਾ ਵਾ ਕਿ ਕੱਲ ਸਾਨੂੰ ਨੜਾੜੇ ਦੀ ਜੀ ਨਵੀਂ ਤਰੀਕ ਆ ਜਾਵੇਗੀ ਮੈਂ ਤਾਂ ਭਗਵੰਤ ਮਾਨ ਨੂੰ ਜਾਂ ਜਿਹੜੇ ਅਫਸਰ ਸੁਣਦੇ ਨੇ ਹਾਰਨਾ ਵੀ ਕਬੂਲੋ ਸਿਰਫ ਡਾਂਗ ਦੇ ਸਿਰ ਤੇ ਪੁਲਿਸ ਦੇ ਸਿਰ ਤੇ ਅਫਸਰ ਸਾਹਿਬ ਦੇ ਸਿਰ ਤੇ ਜਿੱਤੇ ਤਾਂ ਕਾਹਦਾ ਜਿੱਤੇ ਲੋਕਾਂ ਦੇ ਸਿਰ ਤੇ ਜਿੱਤ ਕੇ ਦਿਖਾਓ ਆ ਜਿਹੜੇ ਸਾਰੇ ਇੱਥੇ ਖੜੇ ਨੇ ਨੜਾੜੇ ਦੇ ਇਲੈਕਸ਼ਨਾਂ ਦਾ ਫੇਰ ਵੀ ਆਣੀਆਂ 27 ਦੀਆਂ ਅਗਰ ਮਗਰਲੀਆਂ ਸਰਕਾਰਾਂ ਸਾਰੀਆਂ ਕਾਰਪੋਰੇਸ਼ਨਾਂ ਤੇ ਸਾਰੇ ਪੰਚਾਇਤਾਂ ਤੇ ਕਬਜ਼ਾ ਕਰਕੇ ਸਰਕਾਰਾਂ ਨਹੀਂ ਬਣਾ ਸਕੀਆਂ ਤੇ ਤੁਹਾਡਾ ਕੀ ਖਿਆਲ ਹੈ ਤੁਸੀਂ ਸਰਕਾਰ ਬਣਾ ਲਓਗੇ ਇਸ ਤਰ੍ਹਾਂ ਦੇ ਹਤਖੰਡੇ ਵਰਤ ਕੇ ਜਿੰਨਾ ਅਤਿਆਚਾਰ ਜ਼ੁਲਮ ਔਰ ਸਰਕਾਰੀ ਤੰਤਰ ਦਾ ਦੁਰਉਪਯੋਗ ਇਸ ਸਰਕਾਰ ਨੇ ਕੀਤਾ ਮਗਰਲੀ ਕਿਸੇ ਸਰਕਾਰ ਨੇ ਕੀਤਾ ਮੈਂ 30 ਸਾਲ ਤੋਂ ਰਾਜਨੀਤੀ ਚ ਨਾ ਕਾਲੀਆਂ ਨਹੀਂ ਕੀਤਾ ਨਾ ਕਦੀ ਕਾਂਗਰਸ ਨੇ ਕੀਤਾ ਇਸ ਲਈ ਮੈਂ ਸਮਝਦਾ ਕਿ ਜਿਹੜੇ ਰੋਜ਼ ਕਹਿੰਦੇ ਸੀ ਅਸੀਂ ਬਦਲਾਅ ਦੀ ਰਾਜਨੀਤੀ ਲਿਆਵਾਂਗੇ ਉਹ ਆਪ ਹੀ ਫੇਲ ਹੋ ਚੁੱਕੇ ਨੇ ਉਹਨਾਂ ਨੇ ਆਪਣਾ ਉਮ ਨੈਤਿਕ ਆਪਣੀ ਹਾਰ ਜਿਹੜੀ ਆ ਉਹ ਬਾਰ-ਬਾਰ ਇਲੈਕਸ਼ਨਾਂ ਨੂੰ ਹਾਈਜੈਕ ਕਰਕੇ ਗੁੰਡਾਗਰਦੀ ਕਰਕੇ ਉਹ ਜਿਹੜੀ ਆਪਣੀ ਹਾਰ ਉਹ ਕਬੂਲੀ ਹੋਈ ਆ ਤੋਂ ਬਸ ਇਹ ਮੇਰੇ ਅੱਜ ਦੇ ਵਿਚਾਰ ਸਿਗੇ ਮੈਂ ਪੰਜਾਬ ਸਰਕਾਰ ਜੰਨਾਬ ਪੰਜਾਬ ਸਰਕਾਰ ਜੰਨਾਬ ਪੰਜਾਬ ਸਰਕਾਰ ਜੰਨਾਬ ਟੱਕੇ ਸ਼ਾਹੀ ਨਹੀਂ ਕਰੇਗੀ ਟੱਕੇ ਸ਼ਾਹੀ ਨਹੀਂ ਕਰੇਗੀ ਚੱਲਣ ਵੀ ਨਹੀਂ ਦੇਣੀ ਅਸੀਂ ਐਦਾਂ ਨਹੀਂ ਗੱਲ ਕੀ ਕੀ ਮੇਰਾ ਫੈਰੀ 400 ਦੀ ਬਸ ਬਸ ਬਟੇ ਧੱਕੇ ਚਾਹੀਏ ਸੇ ਚੱਲਣ ਵੀ ਨਹੀਂ ਦੇਣੀ ਉਸ ਪਰਮਾਤਮਾ ਅਕਾਲ ਪੁਰਖ ਦਾ ਕਿਆ ਉਹਦਾ ਹੱਥ ਚਾਹੀਦਾ ਵਾ ਤੇ ਮੇਰੇ ਵੀਰੋ ਭੈਣੋ ਭਰਾਓ ਤੇ ਬਜ਼ੁਰਗੋ ਤੇ ਇਲਾਕਾਂ ਵਾਸਿਓ ਤੁਹਾਡਾ ਹੱਥ ਚਾਹੀਦਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ